ਕਿਸਾਨਾਂ ਦੀ 6 ਮਹੀਨਿਆਂ ਦੀ ਮਿਹਨਤ ਕਿੰਜ ਪਾਣੀ 'ਚ ਰੁਲ ਰਹੀ ਹੈ। ਤਸਵੀਰਾਂ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਜ ਛਮਛਮ ਹੋ ਰਹੀ ਬਰਸਾਤ ਦਾ ਪਾਣੀ ਮੰਡੀਆਂ 'ਚ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਤੇ ਪੈ ਰਿਹਾ ਹੈ। ਤਸਵੀਰਾਂ ਦੇਖ ਕੇ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਜ ਵੱਡਾ ਨੁਕਸਾਨ ਹੋ ਰਿਹਾ ਹੈ। ਮੰਡੀਆਂ 'ਚ ਪਈ ਕਣਕ ਦੀ ਫਸਲ ਬੋਰੀਆਂ ਦੀਆਂ ਬੋਰੀਆਂ ਹੇਠੋਂ ਪਾਣੀ ਨਿਕਲ ਕੇ ਜਾ ਰਿਹਾ ਹੈ। ਤਸਵੀਰਾਂ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ ਕਿ ਕਿਸਾਨ ਕਿੰਜ 6 ਮਹੀਨੇ ਪਹਿਲਾਂ ਖੇਤਾਂ 'ਚ ਮਿਹਨਤ ਕਰਦੇ ਰਹੇ ਤੇ ਉਸ ਤੋਂ ਬਾਅਦ ਜਦ ਮੁੱਲ ਮਿਲਣ ਵਾਲਾ ਸੀ ਤਾਂ ਫਿਰ ਬੇਮੌਸਮੀ ਬਰਸਾਤ ਨੇ ਇਸ ਮਿਹਨਤ ਤੇ ਪਾਣੀ ਫੇਰ ਦਿੱਤਾ। ਇਹ ਤਸਵੀਰਾਂ ਆਪਣੇ ਆਪ 'ਚ ਹੀ ਇਹ ਦੱਸ ਰਹੀਆਂ ਨੇ ਕਿ ਕਿਸਾਨਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ।
ਹਾਂਜੀ, ਆੜ੍ਹਤੀ ਹਾਂ ਜੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੋ ਬੇਮੌਸਮੀ ਬਰਸਾਤ ਨਾਲ?
ਬਹੁਤ ਬੇਮੌਸਮੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ। ਸਾਰਾ ਪਾਣੀ ਜਿਹੜਾ ਹੈ ਇੱਥੇ ਦਾ ਮੰਡੀ ਦੇ ਵਿੱਚ ਸੜਕਾਂ 'ਤੇ ਬਹੁਤ ਪਾਣੀ ਖੜ੍ਹ ਜਾਂਦਾ। ਜੇ ਇਹਨੂੰ ਸਾਂਭ ਸੰਭਾਲ ਨਾ ਕੀਤੀ ਗਈ, ਸਾਰਾ ਮਾਲ ਖਰਾਬ ਹੋ ਜਾਊਗਾ।
ਹੁਣ ਤੁਸੀਂ ਪਲਟੀਆਂ ਲਾ ਰਹੇ ਹੋ?
ਪਲਟੀ ਲਾ ਰਹੇ ਹਾਂ ਜੀ, ਇਹਦੀ ਟਾਂਗਾ ਮਰਵਾ ਰਹੇ ਹਾਂ। ਕੱਲ੍ਹ ਨੂੰ ਕਿਸੇ ਨੇ ਮਾਲ ਨਹੀਂ ਚੁੱਕਣਾ ਜੇ ਨਹੀਂ ਸੰਭਾਲ ਕਰਾਂਗੇ ਇਹਦੀ।
ਹੁਣ ਤਾਂ ਤੁਹਾਡੇ ਪੱਲੇ ਪੈ ਰਿਹਾ ਕਿ
ਸਾਡੀ ਜ਼ਿੰਮੇਵਾਰੀ ਹੈ ਜੀ ਸਾਡੀ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਾ ਰਹੇ ਹਾਂ ਕੰਮ।
ਜਿਹੜੀ ਜ਼ਿਆਦਾ ਭਿੱਜ ਗਈ ਉਹਦਾ ਕੀ ਹੋਊਗਾ ਜੀ ਹੱਲ?
ਉਹਦਾ ਫਿਰ ਹੁਣ ਦੇਖਾਂਗੇ ਜੀ, ਉਹਦਾ ਦੜੇ ਦੁੜੇ ਕਰਾ ਕੇ ਦੁਬਾਰਾ ਭਰਤੀ ਕਰਨੀ ਪਊਗੀ।
ਭਰਤੀ ਤਾਂ ਕਰੋਗੇ, ਪਰ ਕਿੱਥੇ ਕਰੋਗੇ? ਸਪੇਸ ਤਾਂ ਕੋਈ ਹੈ ਨਹੀਂ ਮੰਡੀ ਦਾ।
ਸਪੇਸ ਹੁਣ ਜਦੋਂ ਬਣੂਗੀ ਉਦੋਂ ਹੀ ਹੋਊਗਾ ਜੀ। ਹੁਣ ਮੰਡੀ ਤਾਂ ਸਾਰੀ ਫੁੱਲ ਹੋਈ ਪਈ ਹੈ।
ਕੀ ਲੱਗਦਾ ਇੱਕਦਮ ਕਿਵੇਂ ਆ ਗਈ ਫਸਲ?
ਫਸਲ ਇੱਕਦਮ ਇਹ ਸਾਰੀ 10 ਦਿਨਾਂ ਦੇ ਵਿੱਚ ਹੀ ਸਾਰਾ ਕੰਮ ਖਤਮ ਹੋ ਗਿਆ ਹੈ। ਬਹੁਤ ਜਲਦੀ ਆ ਗਈ, ਇੱਕਦਮ ਰਸ਼ ਪੈ ਗਿਆ ਇਹਦਾ।
ਇਹਨਾਂ ਲੇਬਰ ਦਾ ਵੀ ਨੁਕਸਾਨ ਹੋਊਗਾ ਜਿਵੇਂ ਦੁਬਾਰਾ।
ਲੇਬਰ ਦਾ ਵੀ ਨੁਕਸਾਨ ਹੈ ਜੀ। ਲੇਬਰ ਮੰਡੀਆਂ 'ਚ ਹੈ ਹੀ ਨਹੀਂ। ਲੇਬਰ ਤਾਂ ਇਸ ਵਾਰੀ ਬੰਦਾ ਦੇਖਣ ਨੂੰ ਨਹੀਂ ਮਿਲ ਰਿਹਾ। ਲੇਬਰ ਸਾਰੀ ਸ਼ੈਲਾਂ 'ਚ ਐਡਜਸਟ ਹੋਈ ਵੀ ਹੈ, ਮੰਡੀ 'ਚ ਲੇਬਰ ਹੈ ਹੀ ਨਹੀਂ ਕੋਈ।
ਫਿਰ ਉਹ ਵੀ ਮਹਿੰਗੇ ਭਾਅ 'ਚ ਪੈਂਦੀ ਹੋਣੀ ਲੇਬਰ।
ਬਹੁਤ ਮਹਿੰਗੇ ਭਾਅ 'ਚ ਲੇਬਰ ਲਿਆ ਰਹੇ ਸੀ।
ਆੜ੍ਹਤੀਏ ਦਾ ਵੀ ਕਾਫੀ ਨੁਕਸਾਨ ਮੰਨਦੇ
ਆੜ੍ਹਤੀ ਦਾ ਬਹੁਤ ਨੁਕਸਾਨ ਹੈ ਜੀ। ਜੋ ਸਰਕਾਰ ਤੋਂ ਲੇਬਰ ਮਿਲਦੀ ਹੈ, ਉਹ ਤੋਂ ਦੁੱਗਣੇ ਰੇਟ 'ਚ ਕੰਮ ਹੋ ਰਿਹਾ।
ਬਹੁਤ ਘਾਤਕ ਹੈ ਜੀ ਕਿਸਾਨਾਂ ਲਈ ਵੀ, ਬਾਕੀ ਮਜ਼ਦੂਰਾਂ ਲਈ ਵੀ ਜਿਹੜੇ ਕੰਮ ਕਰਦੇ ਨੇ ਉਹਨਾਂ ਲਈ। ਬਾਕੀ ਫਸਲ ਦਾ ਨੁਕਸਾਨ ਬਹੁਤ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਫਸਲ ਦਾ?
ਤਕਰੀਬਨ 50% ਵਾਂਗ ਹੋ ਰਿਹਾ ਜੀ।
ਜਿਵੇਂ ਹੁਣ ਖੁੱਲੇ ਆਸਮਾਨ ਦੇ ਕਿੰਨਾ ਕੁ ਕੱਟਾ ਪਿਆ ਗਾ?
ਇਹ ਸਰਕਾਰਾਂ ਦੇ ਜੇ ਘਾਟਾ ਨਹੀਂ, ਮਤਲਬ ਜਾਂ ਸਹੀ ਟਾਈਮ 'ਤੇ ਲਿਫਟਿੰਗ ਹੋਈ ਜਾਵੇ, ਸਾਈਡਾਂ ਥੱਲੇ ਟਰਾਲੀਆਂ ਲੱਗਣ। ਹੁਣ ਲੋਕਾਂ ਦੀਆਂ ਟਰਾਲੀਆਂ ਦੇਖੋ ਬਾਹਰ ਖੜ੍ਹੀਆਂ ਨੇ, ਕਿਸੇ ਨੇ ਤਰਪਾਲ ਪਾ ਲਈ, ਕਿਸੇ ਕੋਲ ਨਹੀਂ ਹੈਗੀ, ਸਾਰੀ ਖਰਾਬ ਹੋ ਰਹੀ ਹੈ।
ਲੱਖਾਂ ਦੀ ਤਾਦਾਦ ਵਿੱਚ ਪਏ ਨੇ ਇੱਥੇ ਥੈਲੇ ਬੋਰੀਆਂ ਤਾਂ ਇੱਥੇ।
ਲੱਖਾਂ ਦੀ ਤਾਦਾਦ 'ਚ ਪਿਆ ਜੀ ਸਾਰਾ ਇਹ।
ਤੇ ਪ੍ਰਬੰਧ ਤਾਂ ਹੋਣੇ ਚਾਹੀਦੇ ਨੇ।
ਪ੍ਰਬੰਧ ਜ਼ਰੂਰੀ ਚਾਹੀਦੇ ਨੇ, ਹਾਂਜੀ। ਸਰਕਾਰ ਦੇ ਸਿਰ 'ਤੇ ਹੀ ਨੇ ਸਾਰਾ ਪਬਲਿਕ ਦਾ ਕੰਮ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਝੂਠੇ ਵਾਅਦੇ ਕਰੀ ਜਾਂਦੇ ਨੇ, ਅਸੀਂ ਐਂ ਕਰਦੇ ਉਹ ਕਰਦੇ, ਕੋਈ ਪ੍ਰਭਾਵ ਨਹੀਂ ਹੈਗੀ।
ਖੇਤਾਂ 'ਚ ਕਿੰਨੀ ਕੁ ਫਸਲ ਅਜੇ ਪਈ ਆ ਜਿਹੜੀ ਕਟਾਈ ਦੀ?
ਖੇਤਾਂ 'ਚ ਵੀ ਹਾਲੇ ਹੈਗੀ ਆ 25% ਖੜ੍ਹੀਆਂ ਨੇ।
25% ਹੈਗੀ ਆ।
ਹਾਂਜੀ ਹਾਂ।
75 ਉਰੇ ਲਿਆਂਦੀ ਤੁਸੀਂ?
75 ਉਰੇ ਆ ਗਈ ਮੰਡੀਆਂ 'ਚ ਆ ਗਈ। ਬਾਕੀ ਫਿਰ
ਜਦ ਦੀ 75% ਲਿਆਂਦੀ ਆ, ਕਿੰਨੀ ਵਾਰ ਲਿਫਟਿੰਗ ਹੋਈ ਆ?
ਬੈਲੈਂਸ ਮਤਲਬ
ਲਿਫਟਿੰਗ ਕਿੰਨੀ ਕੁ ਹੋ ਰਹੀ ਹੈ ਜੀ?
ਲਿਫਟਿੰਗ ਬਹੁਤ ਘੱਟ ਹੋਈ ਹੈ ਜੀ, ਇਹਦਾ ਮਤਲਬ 20-25% ਮਸਾਂ ਹੋਈ ਹੈ ਜੀ, 20%।
ਅੱਛਾ।
ਪ੍ਰਬੰਧ ਤਾਂ ਸਵੇਰ ਦਾ 8 ਵਜੇ ਦਾ ਖੜ੍ਹਾ ਜੀ। ਆਹ ਦੇਖੋ ਮੂਹਰੇ ਜਾਮ ਲੱਗਿਆ ਪਿਆ, ਕਿਸੇ ਪਾਸੇ ਜਾਣ ਨੂੰ ਹੈ ਨਹੀਂ ਜਗ੍ਹਾ ਨਾ ਰਸਤਾ।
ਕੋਈ ਫਸਲ ਤਾਂ ਤੁਹਾਡੀ ਭਿੱਜ ਰਹੀ ਆ ਹੁਣ ਮੀਂਹ 'ਚ।
ਫਸਲ ਤਾਂ ਭਿੱਜ ਰਹੀ ਹੈ ਜੀ, ਇਹਦਾ ਕੋਈ ਵਾਲੀ ਵਾਰਸ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ।
ਪ੍ਰਬੰਧ ਕਿਸ ਤਰ੍ਹਾਂ ਨੇ? ਕੋਈ ਲੱਖਾਂ ਬੋਰੀ ਪਈ ਆ ਖੁੱਲੇ ਆਸਮਾਨ ਦੇ ਨੀਚੇ ਭਿੱਜ ਰਹੀ ਆ।
ਪ੍ਰਬੰਧ ਤਾਂ ਹੁਣ ਦੇਖ ਲਓ ਜੀ, ਪਤਾ ਹੀ ਲੱਗ ਰਿਹਾ ਆਪ ਨੂੰ, ਅੱਗੇ ਦੇਖ ਲਓ ਸਾਰਾ ਕੁਛ।
ਕੋਈ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਇਹ ਜਿਹੜੀ ਖਰਾਬ ਹੋ ਰਹੀ ਹੈ ਹੁਣ ਫਸਲ?
ਜ਼ਿੰਮੇਵਾਰੀ ਤਾਂ ਹੁਣ ਸਰਕਾਰ ਦੀ ਓ ਬਣਦੀ ਜੀ।
ਸਾਂਭਣ ਦਾ ਜਗ੍ਹਾ ਹੁਣ ਵੱਢ ਕੇ ਲਿਆਂਦਾ ਆਪਾਂ ਖੇਤਾਂ 'ਚ ਫਸਲ, ਆੜ੍ਹਤੀ ਦੇ ਆ ਗਏ, ਆੜ੍ਹਤੀ ਵੀ ਕੀ ਕਰੂ, ਮੂਹਰੇ ਜਗ੍ਹਾ ਨਹੀਂ ਚੱਕੀ, ਸਮਾਨ ਨਹੀਂ ਚੱਕ, ਮਾਲ ਨਹੀਂ ਚੱਕਿਆ ਜਾਂਦਾ।
ਤੁਸੀਂ ਤਾਂ ਡਰਦੇ ਮਾਰੀ ਜਿਵੇਂ ਫਸਲ ਛੇ ਛੇਤੀ ਵੱਢ ਲਿਆਂਦੇ ਵੀ ਚਲੋ ਇੱਥੇ ਤੁਹਾਡੀ ਸੇਫ ਆ, ਇੱਥੇ ਵੀ ਭਿੱਜ ਰਹੀ ਆ, ਫਿਰ ਖੇਤਾਂ 'ਚ ਵੀ ਭਿੱਜ ਰਹੀ ਆ।
ਹਾਂ ਜੀ ਹਾਂ। ਹਾਂ ਜੀ, ਚਾਰ ਚੁਫੇਰੇ ਮਾਰ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਹੁਣ ਸਰਕਾਰ ਨੂੰ ਚਾਹੀਦਾ ਹੈ ਕੋਈ ਇਹਦਾ ਪ੍ਰਬੰਧ ਕਰਨਾ ਚਾਹੀਦਾ, ਨਾਲ ਹੁੰਦੇ ਮਾਲ ਚੱਕਿਆ ਜਾਵੇ। ਜਿਹੜਾ ਮਾਲ ਬੋਰੀਆਂ 'ਚ ਭਰਿਆ ਪਿਆ ਦੇਖੋ ਕਿਵੇਂ ਆ, ਬਾਕੀ ਜਗ੍ਹਾ ਲਾਹੁਣ ਨੂੰ ਮਿਲੇ, ਨਾਲ ਦੀ ਨਾਲ ਹੁਣ ਸਾਂਭਿਆ ਜਾਵੇ ਮਾਲ।
ਇਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ, ਮੀਂਹ ਪੈ ਰਿਹਾ ਜੀ ਜਿਹੜਾ?
ਔਖਾ ਬਹੁਤ ਆ ਜੀ।
ਤੁਸੀਂ ਕਦੋਂ ਆਏ ਸੀ ਆਪਣੀ ਢੇਰੀਆਂ ਲੈ ਕੇ?
ਮੈਂ ਅੱਜ ਤੱਕ ਆ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ 'ਚ?
ਬੁਰਾ ਹਾਲ ਹੈ ਜੀ।
ਬੁਰਾ ਹਾਲ ਆ।
ਕਿੰਨੇ ਕੁ ਲੱਖ ਕੱਟਾ ਜਿਹੜਾ ਮੰਡੀ ਵਿੱਚ ਭਿੱਜ ਰਿਹਾ ਖੁੱਲੇ ਆਸਮਾਨ ਦੇ ਵਿੱਚ, ਬਾਰਿਸ਼ ਵੀ ਬਹੁਤ ਤੇਜ਼ ਆ।
ਬਾਹਰ ਤਾਂ ਬਹੁਤ ਹੈ ਜੀ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਇਹ ਤਾਂ ਕਹਿੰਦਾ ਹਟਣਾ ਚਾਹੀਦਾ ਮੀਂਹ।
ਇਹ ਤਾਂ ਖੇਤਾਂ 'ਚ ਵੀ ਖੜੀ ਆ ਕਣਕ।
ਹਾਂ, ਖੇਤਾਂ 'ਚ ਖੜੀ ਹੈ ਜੀ।
ਇੱਥੇ ਮੰਡੀ 'ਚ ਇਹ ਭਿੱਜ ਰਹੀ ਆ ਕਣਕ ਤੁਹਾਡੀ।
ਹਾਂ, ਉਰੇ ਇਹ ਭਿੱਜ ਰਹੀ ਹੈ।
ਕੋਈ ਪ੍ਰਬੰਧ ਨਹੀਂ ਹੈ।
ਉੱਥੇ ਵੀ ਬੁਰਾ ਹਾਲ ਆ, ਉਰੇ ਵੀ ਬੁਰਾ ਹਾਲ ਹੈ। ਕਿਸੇ ਪਾਸੇ ਨੀ ਚੱਲਦਾ ਕੰਮ, ਜ਼ਿਮੀਂਦਾਰ ਨੂੰ ਔਖਾ ਹੋਇਆ ਪਿਆ।
ਕਿੰਨਾ ਕੁ ਨੁਕਸਾਨ ਹੈ ਇਹਨਾਂ ਨਾਲ? ਜਿਵੇਂ ਤੁਹਾਡੇ ਮੰਡੀ 'ਚ ਵੀ ਕਣਕ ਭਿੱਜ ਰਹੀ ਆ, ਖੇਤਾਂ ਦੇ ਵਿੱਚ ਵੀ ਖੜੀ ਆ ਜੀ, ਕਿੰਨਾ ਕੁ ਨੁਕਸਾਨ ਆ ਇਹਦਾ?
ਨੁਕਸਾਨ ਤਾਂ ਹੈਗਾ ਜੀ, ਅੱਠਾਂ ਦਾ ਹੈਗਾ ਹੀ ਹੈਗਾ ਰੁਪਈਏ।
ਅੱਧਾ ਨੁਕਸਾਨ ਹੋ ਜੂਗਾ।
ਹਾਂ, ਅੱਧਾ ਹੋ ਜਾਊਗਾ।
ਜੇ ਬਾਰਿਸ਼ ਇਹੀਓ ਪੈਂਦੀ ਫਿਰ ਤਾਂ ਜ਼ਿਆਦਾ ਹੋ ਸਕਦਾ ਗਾ, ਬਾਰਿਸ਼ ਤਾਂ ਜੇ ਹਟੀ ਨਹੀਂ।
ਫਿਰ ਤਾਂ ਇਹ ਵੱਧ ਹੋ ਜੂਗੀ। ਆਇਆ ਵੀ ਖੇਤਾਂ 'ਚ ਵੀ ਆ ਗਈ ਜੇ, ਫੇਰ ਵੀ ਉਰੇ ਵੀ ਨੁਕਸਾਨ ਹੈ, ਖੇਤਾਂ 'ਚ ਨੁਕਸਾਨ ਹੈ।
ਕਿੰਨੇ ਪਰਸੈਂਟ ਖੇਤਾਂ 'ਚ ਖੜੀ ਆ ਜੀ ਫਸਲ ਜਿਹੜੀ ਕਟਾਈ ਕਰਨੀ ਹੈ?
ਅੱਧ ਵਾਂਗ ਖੜੀ ਹੈ ਜੀ।
ਅੱਧੀ ਮੰਡੀ 'ਚ ਆ ਤੇ ਅੱਧੀ ਖੇਤਾਂ 'ਚ ਆ।
ਹਾਂ, ਅੱਧੀ ਖੇਤਾਂ 'ਚ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੇ ਲਵੇ ਕੁਛ ਸਾਨੂੰ ਮਾਜਮਤ ਆਹੀ ਹੈ, ਖਰਚਾ ਬਹੁਤ ਹੈ ਜ਼ਿਮੀਂਦਾਰ ਦਾ, ਜ਼ਿਮੀਂਦਾਰ ਦੇ ਬੰਦੇ ਦਾ ਕੁਛ ਨਹੀਂ।
ਮੰਡੀ 'ਚ ਜੀ ਹਾਲਾਤ ਮਾੜੇ ਨੇ, ਤੁਹਾਨੂੰ ਪਤਾ ਹੀ ਹੈ। ਕੋਈ ਪ੍ਰਬੰਧ ਨਹੀਂ, ਕੁਛ ਨਹੀਂ, ਬਸ।
ਤੁਹਾਨੂੰ ਲੇਬਰ ਵਾਲਿਆਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ? ਕਿਉਂਕਿ ਹੁਣ ਤਾਂ ਫਿਰ ਲੇਬਰ
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਇਹ 'ਚ। ਸਹੀ ਤਰੀਕੇ ਨਾਲ ਕੰਮ ਹੀ ਨਹੀਂ ਕੋਈ, ਨਾ ਸਹੀ ਤਰੀਕੇ ਨਾਲ ਕੋਈ ਮਜ਼ਦੂਰੀ ਆ।
ਜਿਵੇਂ ਲੱਖਾਂ ਬੋਰੀਆਂ ਪਈਆਂ ਨੇ ਖੁੱਲ੍ਹੀਆਂ, ਲਿਫਟਿੰਗ ਹੋ ਨਹੀਂ ਰਹੀ?
ਨਾ।
ਜਿਹੜੀ ਹੁਣ ਭਿੱਜ ਗਈ ਆ, ਇਹਦਾ ਹੁਣ ਫਿਰ ਕੀ ਕਰੋਗੇ?
ਇਹਦੇ ਪੰਜੇ ਪੁੰਜੇ ਮਾਰੇ ਜਾਣਗੇ ਜੀ ਬਸ।
ਪਲਟੀਆਂ ਵੀ ਕਿੱਥੇ?
ਬਾਕੀ ਪਲਟੀ ਪੁਲਟੀ ਕਰਾਉਣਗੇ, ਜੇ ਕਰਾਉਣਗੇ ਤਾਂ ਹੀ ਆ, ਨਹੀਂ ਇੱਕਣੀ ਭੇਜ ਦੇਣਗੇ।
ਨਹੀਂ, ਪਲਟੀ ਤਾਂ ਤਾਂ ਹੋਊ ਜੇ ਖੁੱਲੇ ਮਤਲਬ ਜਗ੍ਹਾ ਹੋਊ, space ਤਾਂ ਹੈਗੀ।
ਜੇ ਖੁੱਲੀ ਜਗ੍ਹਾ ਹੋਊ। ਹਾਂ, ਜਗ੍ਹਾ ਤਾਂ ਹੈ ਹੀ ਨਹੀਂ ਜੀ।